ਕਿ ਸਾਨੂੰ ਆਹ ਚਾਹੀਦਾ ਆ। ਮੇਰੇ ਭਰਾ ਨੇ ਬੇਨਤੀ ਕੀਤੀ ਹੈ ਕਿ ਬਲੱਡ ਬੈਂਕ ਦੀ ਜ਼ਰੂਰਤ ਹੈ। ਮੈਨੂੰ ਪਤਾ ਹੈ, ਸਾਡੇ ਤਿੰਨ ਮੇਨ ਮੋਟਿਵ ਹੈ, ਐਜੂਕੇਸ਼ਨ, ਹੈਲਥ ਤੇ ਗੇਮਸ। ਗੇਮਸ ਸਾਡੇ ਖੇਡਾਂ ਹੋਣਗੀਆਂ ਤਾਂ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਆ, ਉਹ ਵਿਦੇਸ਼ਾਂ ਵਿੱਚ ਜਾਊਗੀ, ਆਪਣੇ ਮਾਂ-ਬਾਪ ਦਾ, ਆਪਣੇ ਭਾਈਚਾਰੇ ਦਾ, ਆਪਣੇ ਸਮਾਜ ਦਾ ਨਾਮ ਰੌਸ਼ਨ ਕਰੂਗੀ। ਸਾਡੇ ਬੱਚਿਆਂ ਨੂੰ ਬਹੁਤ ਲੋੜ ਹੈ ਇਹਨਾਂ ਚੀਜ਼ਾਂ ਦੀ। ਬਲੱਡ ਬੈਂਕ ਮੈਂ ਆਪਣੇ ਭਰਾ ਨਾਲ ਵਾਅਦਾ ਕਰਦੀ ਹਾਂ, ਮੈਨੂੰ ਲੋਕ ਸਭਾ 'ਚ ਜਿਤਾ ਕੇ ਭੇਜੋ। ਇਹ ਤੁਹਾਡਾ ਜਿਹੜੀ ਇੱਛਾ ਮੈਂ ਆਪਣੀ ਪਹਿਲ ਦੇ ਆਧਾਰ ਤੇ ਪੂਰੀ ਕਰਾਂਗੀ। ਸੋ ਬਹੁਤ ਸਮਾਂ ਹੋ ਗਿਆ, ਪਿੱਛੇ ਬਹੁਤ ਜ਼ਿਆਦਾ ਸਮਾਂ ਲੱਗ ਗਿਆ। ਰਾਮਪੁਰੇ ਫੂਲ ਵਾਲਿਆਂ ਦੇ ਉਤਸ਼ਾਹ ਤੋਂ, ਇਕੱਠ ਤੋਂ ਜਿਹੜਾ ਦੇਖਿਆ ਨਾ, ਉਹ ਇੰਨਾ ਜਲਾਲ ਸੀ ਉਹਨਾਂ 'ਚ, ਇੰਨਾ ਹੌਸਲਾ ਦਿੱਤਾ ਉਹਨਾਂ ਨੇ, ਇੰਨਾ ਇਕੱਠ ਸੀਗਾ, ਮੈਂ ਸੋਚ ਹੀ ਨਹੀਂ ਸਕਦੀ। ਇੰਨਾ ਪਿਆਰ ਦਿੱਤਾ ਉਹਨਾਂ ਨੇ ਮੈਨੂੰ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਨੂੰ ਲੋਕ ਸਭਾ 'ਚ ਭੇਜਾਂਗੇ ਬਣਾ।
ਐਸੋਸੀਏਸ਼ਨ ਦੀ ਜਿਹੜੀ ਚੋਣ ਮੀਟਿੰਗ ਕੀਤੀ ਗਈ ਹੈ ਅ, ਬੀਬੀ ਸਾਹੋਕੇ ਦੇ ਹੱਕ ਦੇ ਵਿੱਚ, ਅ, ਕਿਵੇਂ ਰਹੀ ਮੀਟਿੰਗ, ਥੋੜੀ ਜਾਣਕਾਰੀ?
ਵੀਰ ਜੀ, ਬਹੁਤ ਹੀ ਵਧੀਆ ਮੀਟਿੰਗ ਰਹੀ ਆ। ਜੋ ਟੀਮ ਆ ਸਾਡੀ, ਇੱਕ ਟੀਮ ਵਰਕ ਦੇ ਤੌਰ ਤੇ ਮੇਰੇ ਭਰਾਵਾਂ ਨੇ ਕੰਮ ਕੀਤਾ, ਸਹਿਯੋਗ ਕੀਤਾ। ਮੈਂ ਇਹਨਾਂ ਦਾ ਵੀ ਦਿਲੋਂ ਤੈਨੂੰ ਧੰਨਵਾਦ ਕਰਦਾ, ਕਿਉਂਕਿ ਸਾਡੇ ਮਨ ਦੇ ਵਿੱਚ ਇਹ ਵਿਚਾਰ ਸੀ ਕਿ ਇਸ ਵਾਰ ਬੀਬਾ ਜੀ ਨੂੰ ਮੌਕਾ ਦਿੱਤਾ ਜਾਵੇ, ਕਿਉਂਕਿ ਲੋਕਲ ਲੀਡਰ ਨੇ, ਲੋਕਾਂ ਦੇ ਵਿੱਚ ਵਿਚਰਦੇ ਨੇ। ਇਸੇ ਕਰਕੇ ਹੀ ਅਸੀਂ ਉਹਨਾਂ ਦਾ ਸਾਥ ਦਿੱਤਾ।
ਤੇ ਕਿਵੇਂ ਲੱਗਦਾ ਅ, ਬੀਬੀ ਸਾਹੋਕੇ ਜੀ ਦੇ ਸਾਹਮਣੇ ਤੁਸੀਂ ਮੰਗ ਵੀ ਰੱਖੀ ਹੈ ਹਸਪੀਟਲ ਦੇ ਵਿੱਚ ਜਿਹੜੀ ਬਲੱਡ ਬੈਂਕ ਦੀ, ਉਹਨਾਂ ਨੇ ਅ, ਵਾਅਦਾ ਕੀਤਾ ਤੁਹਾਡੇ ਨਾਲ, ਤੇ ਜਿੱਤ ਨੂੰ ਲੈ ਕੇ ਕਿਵੇਂ ਲੱਗਦਾ ਕਿ ਮੁਨੀਮ ਐਸੋਸੀਏਸ਼ਨ ਉਹਨਾਂ ਦੀ ਜਿੱਤ 'ਚ ਕਿੰਨਾ ਕੁ ਹਿੱਸਾ ਪਾ ਸਕਦੀ ਹੈ?
ਮੈਂ ਇਕੱਲੀ ਆਪਦੀ ਟੀਮ ਦੀ ਗੱਲ ਨਹੀਂ ਕਰਦਾ, ਮੈਂ ਸਾਰੇ ਹੀ ਨੌ ਦੇ ਨੌ ਵਿਧਾਨ ਸਭਾ ਹਲਕਿਆਂ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਪਾਰਟੀ ਬਾਜੀ ਤੋਂ ਪਲੀਜ਼ ਉੱਪਰ ਉੱਠੋ, ਬੀਬਾ ਜੀ ਨੂੰ ਵੋਟ ਪਾਓ। ਕਿਉਂ ਉਹ ਸਮੇਂ ਦੀ ਜ਼ਰੂਰਤ ਅੱਜ ਇਸ ਤਰ੍ਹਾਂ ਦੇ ਕੈਂਡੀਡੇਟ ਬੜੇ ਸਮੇਂ ਬਾਅਦ ਪਾਰਟੀਆਂ ਦਿੰਦੀਆਂ ਨੇ। ਇਸੇ ਕਰਕੇ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਉਹ ਬੀਬਾ ਜੀ ਨੂੰ ਵੋਟ ਪਾਓ। Thank you.
ਧੰਨਵਾਦ। ਹਾਂਜੀ ਮੈਮ, ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਵ- ਪਹੁੰਚੇ ਹੋ ਤੁਸੀਂ, ਚੋਣ ਮੁਹਿੰਮ ਦੇ ਬਾਰੇ ਥੋੜਾ ਜਿਹਾ ਜਾਣਕਾਰੀ ਦਿਓ, ਕਿਵੇਂ ਚੱਲ ਰਹੀ ਹੈ ਚੋਣ ਮੁਹਿੰਮ, ਲੋਕਾਂ ਦਾ ਹੁੰਗਾਰਾ ਕਿਹੋ ਜਿਹਾ ਮਿਲ ਰਿਹਾ?
ਚੋਣ ਮੁਹਿੰਮ ਜਿਹੜੀ ਬਹੁਤ ਵਧੀਆ ਚੱਲ ਰਹੀ ਹੈ ਔਰ ਮੈਨੂੰ ਇੰਨਾ ਪਿਆਰ ਤੇ ਇੰਨਾ ਹੌਸਲਾ ਮਿਲ ਰਿਹਾ ਕਿ ਜਿਹੜਾ ਮੈਂ ਸੋਚਿਆ ਵੀ ਨਹੀਂ ਸੀ ਕਦੇ। ਔਰ ਜਿਹੜੇ ਲੋਕ ਹੈ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਜਾਣ ਚੁੱਕੇ ਆ ਔਰ ਫਿਰ ਦੁਬਾਰਾ ਤੋਂ ਕਾਂਗਰਸ, ਕੇਂਦਰ ਵਿੱਚ ਕਾਂਗਰਸ ਦੀ ਸਰਕਾਰ ਲੈ ਕੇ ਆਉਣਾ ਚਾਹੁੰਦੇ ਆ, ਜਿਹੜੀ ਕਿ ਹਰ ਪਰਿਵਾਰਾਂ ਦੀ, ਚਾਹੇ ਉਹ ਕੋਈ ਗਰੀਬ ਪਰਿਵਾਰ ਹੈ, ਚਾਹੇ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਵਪਾਰੀ ਹੈ, ਹਰ ਵਰਗ ਦਾ ਉਹਨਾਂ ਨੇ ਧਿਆਨ ਰੱਖਿਆ। ਤੇ ਇਸੇ ਤਰ੍ਹਾਂ ਹੀ ਜਦੋਂ ਕੇਂਦਰ 'ਚ ਸਾਡੀ ਸਰਕਾਰ ਬਣੂਗੀ, ਅਸੀਂ ਤੇਰਾਂ ਦੇ ਤੇਰਾਂ ਜਿਹੜੇ ਐਮਪੀ ਹੈ, ਮੈਂ ਅਪੀਲ ਕਰੂੰਗੀ ਕਿ ਤੇਰਾਂ ਦੇ ਤੇਰਾਂ ਐਮਪੀ ਉਹਨਾਂ ਨੂੰ ਜਿਤਾ ਕੇ ਕੇਂਦਰ 'ਚ ਭੇਜਿਆ ਜਾਵੇ, ਤਾਂ ਜੋ ਅਸੀਂ ਆਪਣੇ ਜਿਹੜੀ ਇਹ ਮੋਦੀ ਨਾਲ ਲੜਾਈ ਹੈ, ਅਸੀਂ ਆਪਣੀ ਉੱਥੇ ਇਕਜੁੱਟ ਹੋ ਕੇ ਕਰ ਸਕੀਏ।
ਅੱਜ ਨ- ਮੁਨੀਮ ਯੂਨੀਅਨ ਸ਼ੈਲਰ ਐਸੋਸੀਏਸ਼ਨ ਵੱਲੋਂ ਜਿਹੜਾ ਅ, ਇੱਥੇ ਮੀਟਿੰਗ ਕੀਤੀ ਗਈ ਹੈ, ਕੁਝ ਮੰਗਾਂ ਵੀ ਰੱਖੀਆਂ ਸ਼ਹਿਰ ਬਾਰੇ ਉਹਨਾਂ ਨੇ, ਅ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੰਗ ਮੰਗ ਇਹਨਾਂ ਦੀ ਜਿਹੜੀ ਸੀਗੀ ਜੀ, ਉਹ ਸੀਗੀ ਵੀ ਸਾਡੇ ਇੱਥੇ ਬਲੱਡ ਬੈਂਕ ਦੀ ਬਹੁਤ ਜ਼ਰੂਰਤ ਹੈ। ਜਦੋਂ ਕੋਈ ਐਕਸੀਡੈਂਟ ਕੇਸ ਆ ਜਾਂਦਾ ਤੇ ਉਦੋਂ ਬਲੱਡ ਦੀ ਬਹੁਤ ਜ਼ਰੂਰਤ ਹੁੰਦੀ ਹੈ। ਸੋ ਮੈਂ ਇਹ ਜਿਹੜੀ ਮੰਗ ਹੈ ਇਹਨਾਂ ਦੀ, ਇਹ ਪਹਿਲ ਦੇ ਆਧਾਰ ਤੇ ਪੂਰੀ ਕਰੂੰਗੀ ਔਰ ਇਸ ਹਲਕੇ ਦੀ ਵਧੀਆ ਤਰੀਕੇ ਨਾਲ ਸੇਵਾ ਕਰਾਂਗੀ।
ਹੁਣ ਆਪ ਪਾਰਟੀ ਦਾ ਕਹਿੰਦੀਆਂ ਤੁਸੀਂ ਕੰਮ ਕਰਦੇ, ਮਹੱਲਾ ਕਲੀਨਿਕ ਉਹਨਾਂ ਨੇ ਬਣਾਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹ ਤਾਂ ਜੀ ਡਿਸਪੈਂਸਰੀਆਂ ਸੀ ਜ਼ਿਲ੍ਹਾ ਪ੍ਰੀਸ਼ਦ ਦੀਆਂ, ਜਿਨ੍ਹਾਂ ਨੂੰ ਰੰਗ ਉੱਚਾ ਕੱਚੀ ਕਰਕੇ ਉਹਨਾਂ ਨੇ ਉੱਪਰ ਮੁਹੱਲਾ ਕਲੀਨਿਕ ਲਿਖਤਾ। ਉਹਨਾਂ ਨੇ ਸਿਰਫ ਨਾਂ ਹੀ ਚੇਂਜ ਕੀਤਾ ਔਰ ਜਿਹੜਾ ਸਾਡਾ ਪਹਿਲਾਂ ਕੰਮ ਕੀਤਾ ਸੀਗਾ ਔਰ ਕੰਮ ਚੱਲਦਾ ਸੀ, ਡਾਕਟਰ ਬੈਠੇ ਹੋਏ ਸੀ, ਉੱਥੇ ਹੁਣ ਕੋਈ ਬੈਠਦਾ ਨਹੀਂ। ਮੈਂ ਜਦੋਂ ਪਿੰਡ 'ਚ ਬਜ਼ੁਰਗਾਂ ਨੂੰ ਪੁੱਛਦੀ ਆ ਕਿ ਤੁਹਾਨੂੰ ਕਿਸੇ ਡਾਕਟਰ ਨੇ ਚੈੱਕਅਪ ਕੀਤਾ ਜਾਂ ਤੁਹਾਨੂੰ ਕੋਈ ਦਵਾਈ ਮਿਲੀ ਆ, ਤੇ ਕਹਿ ਦਿੰਦੇ ਜੀ ਸਾਨੂੰ ਤਾਂ ਕੁਛ ਨਹੀਂ ਮਿਲਿਆ, ਨਾ ਹੀ ਇੱਥੇ ਕੋਈ ਡਾਕਟਰ ਆਉਂਦਾ ਵਾ।
ਡਾਕਟਰ ਹੈ ਹੀ ਨਹੀਂ ਵੀ ਬਾਈ, ਪੁੱਛੂਗਾ ਕੌਣ ਜਾ ਕੇ ਉੱਥੇ ਕੋਈ?
ਠੀਕ ਜੀ, ਅੱਜ ਬੀਬੀ ਅਮਰਜੀਤ ਕੌਰ ਸਾਹੋਕੇ ਜੀ ਕਾਂਗਰਸੀ ਉਮੀਦਵਾਰ ਨਿਹਾਲ ਸਿੰਘ ਵਾਲਾ ਦੇ ਵਿੱਚ ਪਹੁੰਚੇ ਹੈ, ਚੋਣ ਮੀਟਿੰਗ ਹੋਈ ਹੈ ਤੇ ਉਹਨਾਂ ਦੀ ਜਿਹੜੀ ਚੋਣ ਮੁਹਿੰਮ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਪਹਿਲਾਂ ਮੈਂ ਸਾਰੇ ਸ਼ੈਲਰ ਮੁਨੀਮ ਯੂਨੀਅਨ ਦਾ ਸਵਾਗਤ ਕਰਦਾ ਤੇ ਉਹਨਾਂ ਨੂੰ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਬੀਬੀ ਅਮਰਜੀਤ ਕੌਰ ਸਾਹੋਕੇ, ਜਿਹੜੇ ਉਮੀਦਵਾਰ ਹੈ ਕਾਂਗਰਸ ਪਾਰਟੀ ਦੇ ਹਲਕਾ ਫਰੀਦਕੋਟ ਤੋਂ, ਉਹਨੂੰ ਸਮਰਥਨ ਦਿੱਤਾ। ਅੱਜ ਉਹਨਾਂ ਨੇ ਲੋਕ ਮਿਲਣੀ, ਚੋਣ ਮਿਲਣੀ ਜਾਂ ਚੋਣ ਜਲਸਾ ਰੱਖਿਆ ਸੀ, ਜਿਹਨਾਂ ਨੂੰ ਮੈਂ ਫੁੱਲ ਸਮਰਥਨ ਉਹਨਾਂ ਮੁਨੀਮ ਸਾਹਿਬਾਨ ਦਾ ਸੀਗਾ। ਉਹਨਾਂ ਦੇ ਪ੍ਰਧਾਨ ਪੰਜਾਬ ਦੇ ਸੁਖਜਿੰਦਰ ਸੁੱਖੀ ਜੀ, ਉਹਨਾਂ ਦੀ ਟੀਮ ਵੱਲੋਂ ਇੱਥੇ ਸਾਡੇ ਨੌ ਹਲਕਿਆਂ ਦੇ ਜਿੰਨੇ ਉਹਨਾਂ ਦੇ ਸਟਾਫ ਹੈਗੇ ਆ, ਤਕਰੀਬਨ ਅੱਠ ਸੌ ਸ਼ੈਲਰ ਹੈਗਾ ਇਸ ਨੌ ਹਲਕਿਆਂ ਦੇ ਵਿੱਚ, ਮੋਗੇ ਜ਼ਿਲ੍ਹੇ 'ਚ ਪੱਚੀ ਚਾਲੀ ਸ਼ੈਲਰ ਹੈ। ਉਹਨਾਂ ਦੇ ਸਾਰੇ ਸਟਾਫ ਦੇ ਸਹਿਯੋਗ ਨਾਲ ਜੋ ਸ਼ੈਲਰ ਯੂਨੀਅਨ ਬਣੀ ਹੈ, ਉਹਨਾਂ ਨੇ ਇਕੱਤਰਤਾ ਹੋ ਕੇ ਸਮਰਥਨ ਜ਼ਾਹਿਰ ਕੀਤਾ ਤੇ ਉਹਨਾਂ ਨੇ ਸਾਰਾ ਪ੍ਰੋਗਰਾਮ ਰੱਖਿਆ ਸੀ, ਜੋ ਬਹੁਤ ਹੀ ਤੁਸੀਂ ਦੇਖਿਆ ਬਹੁਤ ਭਾਰੀ ਇਕੱਠ ਸੀਗਾ। ਲੇਟ ਹੋਣ ਦੇ ਬਾਵਜੂਦ ਵੀ ਲੋਕ ਉਹਨਾਂ ਸੁਣਨ ਲਈ ਬੇਤਾਬਲੇ ਸੀਗੇ। ਬਹੁਤ ਚੋਣ ਅਖਾੜਾ ਭਖ ਚੁੱਕਿਆ ਹੈ। ਸਾਡੇ ਕੋਲ ਜਿਹੜੀ ਆਉਂਦੀ ਪਿੰਡਾਂ 'ਚ, ਹੁਣ ਅਸੀਂ ਕਿਸਾਨੀ ਨਾਲ ਜੁੜੇ ਹੋਏ ਆੜ੍ਹਤੀ ਤੌਰ ਤੇ, ਤੇ ਪਿੰਡਾਂ ਦੇ ਵਿੱਚ ਵੀ ਬੀਬੀ ਸਾਹੋਕੇ ਤੇ ਸਾਹੋਕੇ ਪਰਿਵਾਰ ਨੂੰ ਪਾਰਟੀ ਹਿੱਤਾਂ ਤੋਂ ਉੱਪਰ ਉੱਠ ਕੇ ਇਹਨਾਂ ਨੂੰ ਵੋਟ ਪਾਉਣ ਨੂੰ ਤਿਆਰ ਲੋਕ।
ਤੇ ਟੀ ਉਮੀਦਵਾਰ ਅ, ਕਰਮਜੀਤ ਸਿੰਘ ਅਨਮੋਲ ਵੱਲੋਂ ਪਿਛਲੇ ਦਿਨੀ ਡੋਰ ਟੂ ਡੋਰ ਪ੍ਰਚਾਰ ਕੀਤਾ ਗਿਆ ਹੈ। ਜੇ ਨਿਹਾਲ ਸਿੰਘ ਵਾਲਾ ਸ਼ਹਿਰ ਵਾਸੀਆਂ ਦੀ ਗੱਲ ਕੀਤੀ ਜਾਵੇ ਤਾਂ ਕਿਵੇਂ ਲੱਗਦਾ ਕਿ ਅ, ਆਮ ਆਦਮੀ ਪਾਰਟੀ ਵਿੱਚ ਦੁਬਾਰਾ ਵਿਸ਼ਵਾਸ ਜਤਾਉਣਗੇ ਜਾਂ ਕਾਂਗਰਸ ਪਾਰਟੀ ਇਸ ਵਾਰ ਹਾਵੀ ਰਹੂਗੀ?
ਨਹੀਂ, ਵੋਟਾਂ ਮੰਗਣ ਦਾ ਹਰੇਕ ਦਾ ਅਧਿਕਾਰ ਹੈ, ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਜਮਹੂਰੀਅਤ ਹੱਕ ਹੈ। ਉਸੇ ਤਹਿਤ ਕਰਮਜੀਤ ਅਨਮੋਲ ਜੀ ਆਪ ਪਾਰਟੀ ਦੇ ਉਮੀਦਵਾਰ, ਉਹਨਾਂ ਨਾਲ ਸਾਡੇ ਐਮਐਲਏ ਸਾਹਿਬਾਨ ਆਏ ਸੀਗੇ, ਉਹਨਾਂ ਨੇ ਆਪਦੀ ਬੇਨਤੀ ਰੱਖੀ ਸੀ, ਅਸੀਂ ਆਪਦਾ ਪ੍ਰੋਗਰਾਮ ਰੱਖਣਾ। ਲੇਕਿਨ ਲੋਕ ਬਖੂਬੀ ਜਾਣਦੇ ਵੀ ਦੋ ਸਾਲ ਪਹਿਲਾਂ ਜੋ ਗਰੰਟੀਆਂ ਦੇ ਕੇ ਉਹਨਾਂ ਨੇ ਸਾਥੋਂ ਫਤਵਾ ਹਾਸਲ ਕੀਤਾ ਸੀ, ਉਸ ਗਰੰਟੀਆਂ ਤੇ ਉਸ ਵਿਸ਼ਵਾਸ ਤੇ ਲੋਕ ਮੂਹਰੇ ਆਪਣਾ ਫਤਵਾ ਦੇਣਗੇ, ਇੱਕ ਜੂਨ ਨੂੰ ਤੁਹਾਡੇ ਸਾਹਮਣੇ ਆ ਜਾਊਗਾ, ਕਿਉਂਕਿ ਪਹਿਲਾਂ ਵੀ ਬਾਈ ਇਲੈਕਸ਼ਨ ਸੰਗਰੂਰ 'ਚ ਹੋਇਆ ਸੀ, ਉੱਥੇ ਫਤਵਾ ਜਾਰੀ ਕਰਤਾ ਸੀ, ਕਿਉਂਕਿ ਜਿਹੜੀਆਂ ਕਈ ਗਰੰਟੀਆਂ ਦਿੱਤੀਆਂ ਸੀਗੀਆਂ, ਹਜ਼ਾਰ ਰੁਪਇਆ ਬੀਬੀਆਂ ਵਾਲਾ ਢਾਈ ਸਾਲ ਹੋ ਗਏ ਲੰਘੇ ਨੂੰ, ਉਹ ਪੂਰਾ ਨਹੀਂ ਹੋਇਆ। ਜਿਹੜਾ ਕਹਿੰਦੇ ਫਸਲਾਂ ਦੇ ਨੁਕਸਾਨ ਹੋ ਜਾਊਗਾ, ਗਿਰਦਾਵਰੀਆਂ ਬਾਅਦ 'ਚ ਹੋਣਗੀਆਂ, ਪਹਿਲਾਂ ਹੋ ਜਾਣਗੀਆਂ, ਚਿੱਟੇ ਦਾ ਖਾਤਮਾ ਹੋ ਜਾਊਗਾ, ਰਿਸ਼ਵਤ ਦਾ ਖਾਤਮਾ ਹੋ ਜਾਊਗਾ। ਹੁਣ ਸ਼ਹਿਰਾਂ ਦੇ ਵਿੱਚ ਜੇ ਆਪਾਂ ਕਾਲੇ ਕਾਨੂੰਨਾਂ ਦੀ ਗੱਲ ਕਰਦੇ ਰਹੀਏ, ਸ਼ਹਿਰ ਵਾਸੀਆਂ ਤੇ ਕਾਲਾ ਕਾਨੂੰਨ ਲਾਤਾ। ਜੇ ਉਹਨਾਂ ਨੇ ਆਪਦੀ ਜਾਇਦਾਦ ਵੇਚਣੀ ਹੈ, ਪਲਾਟ, ਦੁਕਾਨ ਪੁਰਾਣਾ ਵੇਚਣਾ ਹੈ, ਪਿਓ ਦਾਦੇ ਦੀ ਜਾਇਦਾਦ ਵੇਚਣੀ ਹੈ ਜਾਂ ਹੋਰ ਆਪਦਾ ਕਾਰੋਬਾਰ ਵਾਸਤੇ ਜਾਂ ਕਬੀਲਦਾਰੀ ਦੇ ਬੱਚੇ ਲੜਕੀ ਦੇ ਵਿਆਹ ਵਾਸਤੇ ਉਹਨੂੰ ਜ਼ਰੂਰਤ ਹੈ ਜਾਇਦਾਦ ਦੀ, ਉਹਦੇ ਉੱਤੇ ਐਨ ਓ ਸੀ ਦਾ ਕਾਲਾ ਕਾਨੂੰਨ ਲਾ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਉਹਨਾਂ ਤੋਂ ਪੁਰਾਣੇ ਪੈਸੇ ਜੋ ਇਕੱਠਾ ਕਰਨ ਦੀ ਖਾਤਰ ਸੀ ਐਲ ਯੂ ਦੇ ਨਾਂ ਤੇ ਇਕੱਤਰ ਕੀਤੇ ਜਾ ਰਹੇ ਹੈ, ਜਿਹੜੇ ਕਹਿੰਦੇ ਵੀ ਤੁਹਾਡੀ ਤਾਂ ਰਜਿਸਟਰੀ ਜਿਹੜੀ ਗੈਰ ਮੁਮਕਿਨ ਦੀ ਹੈ, ਇਹਨੂੰ ਕਮਰਸ਼ੀਅਲ ਚ ਕੀਤਾ ਸੀ। ਮੇਰੇ ਕਹਿਣ ਦਾ ਦਿੱਲੀ ਦਾ ਕਾਨੂੰਨ, ਸ਼ਹਿਰੀਆਂ ਦਾ ਕਾਨੂੰਨ ਜਿਹੜਾ ਸਾਡੇ ਤੇ ਲੱਗਦਾ ਵੀ ਕਾਲਾ ਕਾਨੂੰਨ ਲਾਗੂ ਕਰਤਾ। ਬੜੇ ਸ਼ਹਿਰ ਦੇ ਲੋਕ ਤਰਾਹੀ ਤਰਾਹੀ ਕਰਦੇ, ਉਹ ਤੋਂ ਵੀ ਔਖੇ ਆ। ਤੁਸੀਂ ਆਪ ਵੀ ਦੇਖਿਆ, ਕਈ ਸ਼ਹਿਰਾਂ ਦੇ ਵਿੱਚ ਪ੍ਰਾਪਰਟੀ ਡੀਲਰਾਂ ਨੇ ਤੇ ਲੋਕਾਂ ਨੇ ਉਹਨਾਂ ਨੇ ਬੈਨਰ ਪੋਸਟਰ ਲਾਏ ਵੀ ਸਾਡੇ ਕੋਈ ਇਸ ਪਾਰਟੀ ਦਾ ਪਾਰਟੀ ਦਾ ਕੋਈ ਵੋਟ ਮੰਗਣ ਆਵੇ, ਸਾਨੂੰ ਸ਼ਹਿਰੀਆਂ ਨੂੰ ਖਾਸ ਕਰਕੇ ਪਿੰਡਾਂ 'ਚ ਵਸਦੇ ਸਾਰੇ ਪੰਜਾਬ ਜਿਹੜੇ ਸ਼ਹਿਰੀ ਵਰਗ ਹੈ ਉਹਨਾਂ ਤੇ ਇਹ ਕਾਲਾ ਕਾਨੂੰਨ ਲਾਗੂ ਕੀਤਾ।